ਸਤਿ ਸ੍ਰੀ ਅਕਾਲ ਜੀ। ਗੱਲਬਾਤ ਚੈਨਲ ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਸਵਾਗਤ ਹੈ। ਅੱਜ ਕੋਈ ਆਮ ਗੱਲਬਾਤ ਨਹੀਂ ਹੋਵੇਗੀ। ਅੱਜ ਮੈਂ ਤੁਹਾਨੂੰ ਇੱਕ ਚੁਣੌਤੀ ਦਿੰਦਾ ਹਾਂ, ਇੱਕ ਵਾਅਦਾ ਕਰਦਾ ਹਾਂ। ਕੀ ਤੁਸੀਂ ਕਦੇ ਆਪਣੀਆਂ ਭਾਵਨਾਵਾਂ ਦੇ ਕੈਦੀ ਬਣੇ ਹੋ? ਕੀ ਕਦੇ ਮਹਿਸੂਸ ਕੀਤਾ ਹੈ ਕਿ ਗੁੱਸਾ, ਡਰ ਜਾਂ ਈਰਖਾ ਤੁਹਾਡੇ ਅੰਦਰ ਇੱਕ ਅਜਿਹਾ ਤੂਫਾਨ ਲਿਆਉਂਦੇ ਹਨ ਜਿਸ ਤੇ ਤੁਹਾਡਾ ਕੋਈ ਕਾਬੂ ਨਹੀਂ? ਅਸੀਂ ਸਾਰੀ ਉਮਰ ਇਹਨਾਂ ਭਾਵਨਾਵਾਂ ਨੂੰ ਆਪਣੇ ਦੁਸ਼ਮਣ ਸਮਝ ਕੇ ਇਹਨਾਂ ਨਾਲ ਲੜਦੇ ਰਹਿੰਦੇ ਹਾਂ, ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਜੇ ਮੈਂ ਕਹਾਂ ਕਿ ਤੁਸੀਂ ਪੂਰੀ ਤਰ੍ਹਾਂ ਗਲਤ ਹੋ, ਜੇ ਮੈਂ ਕਹਾਂ ਕਿ ਜਿਨ੍ਹਾਂ ਭਾਵਨਾਵਾਂ ਨੂੰ ਤੁਸੀਂ ਜ਼ਹਿਰ ਸਮਝਦੇ ਹੋ, ਉਹ ਅਸਲ ਵਿੱਚ ਤੁਹਾਡੇ ਵਜੂਦ ਦਾ ਸਭ ਤੋਂ ਕੀਮਤੀ ਖਜ਼ਾਨਾ ਹਨ। ਇਹ ਤੁਹਾਡੇ ਪੁਰਖਿਆਂ ਦਾ ਦਿੱਤਾ ਹੋਇਆ ਇੱਕ ਪ੍ਰਾਚੀਨ ਆਪਰੇਟਿੰਗ ਸਿਸਟਮ ਹੈ ਜੋ ਤੁਹਾਨੂੰ ਖਤਰਿਆਂ ਤੋਂ ਬਚਾਉਣ, ਤਰੱਕੀ ਕਰਨ ਅਤੇ ਜ਼ਿੰਦਗੀ ਵਿੱਚ ਸਫਲ ਹੋਣ ਲਈ ਬਣਾਇਆ ਗਿਆ ਹੈ। ਮੇਰੀ ਚੁਣੌਤੀ ਇਹ ਹੈ, ਅਗਲੇ ਕੁਝ ਮਿੰਟਾਂ ਲਈ ਮੇਰੀ ਗੱਲ ਧਿਆਨ ਨਾਲ ਸੁਣੋ ਅਤੇ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ, ਇਸ ਗੱਲਬਾਤ ਦੇ ਅੰਤ ਤੱਕ ਤੁਸੀਂ ਆਪਣੇ ਗੁੱਸੇ, ਹੰਕਾਰ ਅਤੇ ਡਰ ਨੂੰ ਦੇਖਣ ਦਾ ਨਜ਼ਰੀਆ ਹਮੇਸ਼ਾ ਲਈ ਬਦਲ ਲਵੋਗੇ। ਜਿਸ ਨੂੰ ਤੁਸੀਂ ਆਪਣੀ ਕਮਜ਼ੋਰੀ ਸਮਝਦੇ ਸੀ, ਉਹ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਜਾਵੇਗੀ। ਕੀ ਤੁਸੀਂ ਇਸ ਚੁਣੌਤੀ ਲਈ ਤਿਆਰ ਹੋ? ਤਾਂ ਆਓ ਸ਼ੁਰੂ ਕਰਦੇ ਹਾਂ ਇਸ ਸਫ਼ਰ ਨੂੰ। ਭਾਗ ਇੱਕ, ਇਨਕਲਾਬ ਦੀ ਊਰਜਾ, ਗੁੱਸਾ। ਸੋਚੋ, ਜਦੋਂ ਤੁਸੀਂ ਝੂਠੀਆਂ ਖਬਰਾਂ ਦੇਖਦੇ ਹੋ, ਕਿਸੇ ਗਰੀਬ ਨਾਲ ਧੱਕਾ ਹੁੰਦਾ ਦੇਖਦੇ ਹੋ ਜਾਂ ਸਿਸਟਮ ਵਿੱਚ ਭ੍ਰਿਸ਼ਟਾਚਾਰ ਦੇਖਦੇ ਹੋ, ਤਾਂ ਅੰਦਰ ਇੱਕ ਅੱਗ ਬਲਦੀ ਹੈ। ਇਹ ਗੁੱਸਾ ਹੈ। ਸਾਨੂੰ ਸਿਖਾਇਆ ਜਾਂਦਾ ਹੈ ਕਿ ਗੁੱਸਾ ਪੀ ਜਾਓ, ਇਹ ਬਰਬਾਦੀ ਕਰਦਾ ਹੈ। ਇਹ ਤੁਹਾਡਾ ਅੰਦਰੂਨੀ ਇਨਕਲਾਬੀ ਹੈ। ਜਦੋਂ ਸਾਡੇ ਪੁਰਖਿਆਂ ਨਾਲ ਬੇਇਨਸਾਫੀ ਹੁੰਦੀ ਸੀ, ਕੋਈ ਉਹਨਾਂ ਦਾ ਇਲਾਕਾ ਖੋਹਣਾ ਜਾਂ ਉਹਨਾਂ ਦੇ ਹੱਕ ਮਾਰਦਾ, ਤਾਂ ਗੁੱਸਾ ਹੀ ਉਹ ਊਰਜਾ ਸੀ ਜੋ ਉਹਨਾਂ ਨੂੰ ਇਕੱਠੇ ਹੋ ਕੇ ਉਸ ਬੇਇਨਸਾਫੀ ਖਿਲਾਫ ਲੜਨ ਦੀ ਤਾਕਤ ਦਿੰਦੀ ਸੀ। ਬਿਨਾਂ ਗੁੱਸੇ ਦੇ ਹਰ ਕੋਈ ਜ਼ੁਲਮ ਸਹਿੰਦਾ ਰਹਿੰਦਾ। ਸਹੀ ਵਰਤੋਂ। ਭਾਰਤ ਦੀ ਆਜ਼ਾਦੀ ਦੀ ਲੜਾਈ ਅੰਗਰੇਜ਼ਾਂ ਦੇ ਜ਼ੁਲਮ ਖਿਲਾਫ ਇੱਕ ਸਹੀ ਦਿਸ਼ਾ ਵਿੱਚ ਲਾਇਆ ਗਿਆ ਗੁੱਸਾ ਸੀ। ਸ਼ਹੀਦ ਭਗਤ ਸਿੰਘ, ਮਹਾਤਮਾ ਗਾਂਧੀ, ਨੈਲਸਨ ਮੰਡੇਲਾ, ਇਹਨਾਂ ਸਾਰਿਆਂ ਨੇ ਆਪਣੇ ਗੁੱਸੇ ਨੂੰ ਨਿੱਜੀ ਲੜਾਈ ਬਣਾਉਣ ਦੀ ਬਜਾਏ ਇੱਕ ਪੂਰੇ ਸਮਾਜ ਦੀ ਬਿਹਤਰੀ ਲਈ ਵਰਤਿਆ। ਗੁੱਸੇ ਨੇ ਉਹਨਾਂ ਨੂੰ ਇਨਕਲਾਬ ਲਿਆਉਣ ਦੀ ਊਰਜਾ ਦਿੱਤੀ। ਗਲਤ ਵਰਤੋਂ, ਬੇਕਾਬੂ। ਦੂਜੇ ਪਾਸੇ ਜਦੋਂ ਇਹੀ ਗੁੱਸਾ ਬੇਕਾਬੂ ਹੋ ਜਾਂਦਾ ਹੈ, ਤਾਂ ਇਹ ਦੰਗੇ, ਲੜਾਈਆਂ ਅਤੇ ਘਰੇਲੂ ਹਿੰਸਾ ਦਾ ਕਾਰਨ ਬਣਦਾ ਹੈ। ਦੋ ਵਿਸ਼ਵ ਯੁੱਧ ਲੱਖਾਂ ਲੋਕਾਂ ਦੀ ਜਾਨ ਲੈ ਗਏ। ਇਹ ਕੌਮਾਂ ਦੇ ਬੇਕਾਬੂ ਗੁੱਸੇ ਅਤੇ ਨਫ਼ਰਤ ਦਾ ਹੀ ਨਤੀਜਾ ਸੀ। ਸਾਡੇ ਲਈ ਸਬਕ: ਗੁੱਸਾ ਇੱਕ ਤੇਜ਼ਧਾਰ ਤਲਵਾਰ ਹੈ। ਜੇ ਇਸ ਨੂੰ ਬੇਇਨਸਾਫੀ ਦੇ ਖਿਲਾਫ ਵਰਤੋਗੇ ਤਾਂ ਤੁਸੀਂ ਇੱਕ ਯੋਧਾ ਹੋ। ਜੇ ਇਸ ਨੂੰ ਆਪਣੇ ਹੀ ਲੋਕਾਂ ਤੇ ਚਲਾਓਗੇ ਤਾਂ ਤੁਸੀਂ ਇੱਕ ਕਾਤਲ। ਇਸ ਨੂੰ ਪੀਓ ਨਾ, ਇਸ ਨੂੰ ਸਹੀ ਦਿਸ਼ਾ ਦਿਓ।
ਭਾਗ ਦੋ, ਸਿਖਰ ਤੇ ਪਹੁੰਚਾਉਣ ਵਾਲੀ ਤਾਕਤ, ਹਉਮੈ। ਜਦੋਂ ਤੁਹਾਨੂੰ ਨੌਕਰੀ ਵਿੱਚ ਤਰੱਕੀ ਮਿਲਦੀ ਹੈ, ਜਦੋਂ ਇੱਕ ਖਿਡਾਰੀ ਮੈਡਲ ਜਿੱਤਦਾ ਹੈ ਜਾਂ ਜਦੋਂ ਇੱਕ ਕਲਾਕਾਰ ਆਪਣੀ ਬਣਾਈ ਕਲਾ ਨੂੰ ਦੇਖਦਾ ਹੈ, ਤਾਂ ਅੰਦਰ ਜੋ ਮਾਣ ਦੀ ਭਾਵਨਾ ਆਉਂਦੀ ਹੈ, ਉਹ ਹਉਮੈ ਹੈ। ਸਾਨੂੰ ਲੱਗਦਾ ਹੈ ਕਿ ਇਹ ਹੰਕਾਰ ਹੈ। ਇਹ ਤੁਹਾਡਾ ਅੰਦਰੂਨੀ ਪ੍ਰੇਰਕ ਹੈ। ਪੁਰਾਣੇ ਕਬੀਲਿਆਂ ਵਿੱਚ ਸਭ ਤੋਂ ਵਧੀਆ ਹੋਣ ਦੀ ਚਾਹਤ, ਸਭ ਤੋਂ ਵਧੀਆ ਸ਼ਿਕਾਰੀ, ਸਭ ਤੋਂ ਵਧੀਆ ਔਜ਼ਾਰ ਬਣਾਉਣ ਵਾਲਾ ਤੁਹਾਡੀ ਅਤੇ ਤੁਹਾਡੇ ਪਰਿਵਾਰ ਦੀ ਜ਼ਿੰਦਗੀ ਨੂੰ ਸੌਖਾ ਬਣਾਉਂਦੀ ਸੀ। ਹਉਮੈ ਤੁਹਾਨੂੰ ਆਪਣੀਆਂ ਕਾਬਲੀਅਤਾਂ ਨੂੰ ਨਿਖਾਰਨ ਅਤੇ ਸਮਾਜ ਲਈ ਲਾਹੇਵੰਦ ਬਣਨ ਲਈ ਪ੍ਰੇਰਿਤ ਕਰਦੀ ਸੀ। ਸਹੀ ਵਰਤੋਂ, ਸਟੀਵ ਜੌਬਸ ਦੀ ਮਿਸਾਲ ਲਓ। ਉਸ ਵਿੱਚ ਬਹੁਤ ਹਉਮੈ ਸੀ। ਉਸ ਨੂੰ ਵਿਸ਼ਵਾਸ ਸੀ ਕਿ ਉਹ ਦੁਨੀਆ ਬਦਲ ਸਕਦਾ ਹੈ। ਇਸੇ ਹਉਮੈ ਨੇ ਉਸ ਨੂੰ ਐਪਲ ਵਰਗੀ ਕੰਪਨੀ ਬਣਾਉਣ ਅਤੇ ਆਈਫੋਨ ਵਰਗੇ ਉਤਪਾਦ ਬਣਾਉਣ ਲਈ ਪ੍ਰੇਰਿਤ ਕੀਤਾ, ਜਿਨ੍ਹਾਂ ਨੇ ਸਾਡੀ ਜ਼ਿੰਦਗੀ ਬਦਲ ਦਿੱਤੀ। ਵਿਗਿਆਨੀ, ਖੋਜੀ ਅਤੇ ਮਹਾਨ ਕਲਾਕਾਰ, ਇਹ ਸਾਰੇ ਆਪਣੀ ਹਉਮੈ ਦੀ ਤਾਕਤ ਨਾਲ ਹੀ ਅਸੰਭਵ ਨੂੰ ਸੰਭਵ ਕਰਦੇ ਹਨ। ਗਲਤ ਵਰਤੋਂ, ਬੇਕਾਬੂ ਹਉਮੈ। ਜਦੋਂ ਹਉਮੈ ਹੰਕਾਰ ਬਣ ਜਾਂਦੀ ਹੈ, ਤਾਂ ਇਹ ਇਨਸਾਨ ਨੂੰ ਤਬਾਹ ਕਰ ਦਿੰਦੀ ਹੈ। ਕਈ ਵੱਡੀਆਂ ਕੰਪਨੀਆਂ ਦੇ ਸੀਈਓ ਆਪਣੇ ਹੰਕਾਰ ਵਿੱਚ ਡੁੱਬ ਗਏ ਕਿਉਂਕਿ ਉਹਨਾਂ ਨੇ ਦੂਜਿਆਂ ਦੀ ਸਲਾਹ ਸੁਣਨੀ ਬੰਦ ਕਰ ਦਿੱਤੀ ਅਤੇ ਕੰਪਨੀ ਬਰਬਾਦ ਹੋ ਗਈ। ਇਤਿਹਾਸ ਵਿੱਚ ਕਈ ਰਾਜੇ ਮਹਾਰਾਜੇ ਆਪਣੇ ਹੰਕਾਰ ਕਰਕੇ ਹੀ ਆਪਣਾ ਰਾਜਪਾਟ ਗੁਆ ਬੈਠੇ। ਸਾਡੇ ਲਈ ਸਬਕ, ਹਉਮੈ ਇੱਕ ਅੱਗ ਹੈ। ਜੇ ਇਸ ਨੂੰ ਤਰੱਕੀ ਦੀ ਭੱਠੀ ਵਿੱਚ ਬਾਲੋਗੇ, ਤਾਂ ਇਹ ਤੁਹਾਨੂੰ ਸਿਖਰ ਤੇ ਲੈ ਜਾਵੇਗੀ। ਜੇ ਇਸ ਨੂੰ ਹੰਕਾਰ ਦਾ ਘਰ ਬਣਾਓਗੇ, ਤਾਂ ਇਹ ਤੁਹਾਨੂੰ ਅਤੇ ਤੁਹਾਡੇ ਆਸ-ਪਾਸ ਸਭ ਕੁਝ ਸਾੜ ਦੇਵੇਗੀ। ਭਾਗ ਤਿੰਨ, ਮੁਕਾਬਲੇ ਅਤੇ ਸੁਰੱਖਿਆ ਦੀ ਭਾਵਨਾ, ਈਰਖਾ। ਈਰਖਾ ਨੂੰ ਅਸੀਂ ਸਭ ਤੋਂ ਘਟੀਆ ਭਾਵਨਾ ਮੰਨਦੇ ਹਾਂ। ਕਿਸੇ ਦੀ ਕਾਮਯਾਬੀ ਤੋਂ ਸੜਨਾ, ਕਿਸੇ ਦੇ ਰਿਸ਼ਤੇ ਨੂੰ ਦੇਖ ਕੇ ਜਲਣਾ। ਪਰ ਕੀ ਕਦੇ ਇੱਕ ਕੰਪਨੀ ਨੂੰ ਦੂਜੀ ਕੰਪਨੀ ਦੇ ਨਵੇਂ ਪ੍ਰੋਡਕਟ ਤੋਂ ਈਰਖਾ ਕਰਦੇ ਦੇਖਿਆ ਹੈ? ਇਹ ਤੁਹਾਡਾ ਅੰਦਰੂਨੀ ਮੁਕਾਬਲੇਬਾਜ਼ ਅਤੇ ਸੁਰੱਖਿਆ ਗਾਰਡ ਹੈ। ਇਹ ਦੋ ਕੰਮ ਕਰਦਾ ਸੀ। ਪਹਿਲਾ, ਆਪਣੇ ਕੀਮਤੀ ਰਿਸ਼ਤਿਆਂ ਨੂੰ ਵਿਰੋਧੀਆਂ ਤੋਂ ਬਚਾਉਣਾ। ਦੂਜਾ, ਦੂਜੇ ਕਬੀਲਿਆਂ ਨੂੰ ਦੇਖ ਕੇ ਉਹਨਾਂ ਵਰਗਾ ਜਾਂ ਉਹਨਾਂ ਤੋਂ ਬਿਹਤਰ ਬਣਨ ਦੀ ਕੋਸ਼ਿਸ਼ ਕਰਨਾ, ਤਾਂ ਜੋ ਤੁਹਾਡਾ ਕਬੀਲਾ ਪਿੱਛੇ ਨਾ ਰਹਿ ਜਾਵੇ। ਸਹੀ ਵਰਤੋਂ, ਅਮਰੀਕਾ ਅਤੇ ਰੂਸ ਵਿਚਕਾਰ ਸਪੇਸ ਰੇਸ ਇੱਕ ਤਰ੍ਹਾਂ ਦੀ ਕੌਮੀ ਈਰਖਾ ਹੀ ਸੀ। ਜੇ ਉਹ ਚੰਦ ਤੇ ਜਾ ਸਕਦੇ ਹਨ, ਤਾਂ ਅਸੀਂ ਵੀ ਜਾਵਾਂਗੇ। ਇਸੇ ਈਰਖਾ ਅਤੇ ਮੁਕਾਬਲੇ ਨੇ ਤਕਨਾਲੋਜੀ ਨੂੰ ਇੰਨੀ ਤੇਜ਼ੀ ਨਾਲ ਅੱਗੇ ਵਧਾਇਆ ਕਿ ਇਨਸਾਨ ਚੰਦ ਤੇ ਪਹੁੰਚ ਗਿਆ।
ਅੱਜ ਵੀ ਕੰਪਨੀਆਂ ਇੱਕ ਦੂਜੇ ਤੋਂ ਈਰਖਾ ਕਰਕੇ ਹੀ ਬਿਹਤਰ ਤੋਂ ਬਿਹਤਰ ਪ੍ਰੋਡਕਟ ਬਣਾਉਂਦੀਆਂ ਹਨ, ਜਿਸ ਦਾ ਫਾਇਦਾ ਸਾਨੂੰ ਹੁੰਦਾ ਹੈ। ਗਲਤ ਵਰਤੋਂ ਬੇਕਾਬੂ। ਜਦੋਂ ਈਰਖਾ ਨਫ਼ਰਤ ਬਣ ਜਾਂਦੀ ਹੈ, ਤਾਂ ਇਹ ਤਬਾਹੀ ਲਿਆਉਂਦੀ ਹੈ। ਸ਼ੇਕਸਪੀਅਰ ਦਾ ਨਾਟਕ ਓਥੈਲੋ ਇਸ ਦੀ ਸਭ ਤੋਂ ਵੱਡੀ ਮਿਸਾਲ ਹੈ, ਜਿੱਥੇ ਈਰਖਾ ਇੱਕ ਯੋਧੇ ਨੂੰ ਆਪਣੀ ਪਤਨੀ ਦਾ ਕਾਤਲ ਬਣਾ ਦਿੰਦੀ ਹੈ। ਨਿੱਜੀ ਜ਼ਿੰਦਗੀ ਵਿੱਚ ਇਹ ਦੋਸਤੀਆਂ, ਪਰਿਵਾਰਾਂ ਅਤੇ ਰਿਸ਼ਤਿਆਂ ਨੂੰ ਤੋੜ ਦਿੰਦੀ ਹੈ। ਸਾਡੇ ਲਈ ਸਬਕ: ਈਰਖਾ ਇੱਕ ਸ਼ੀਸ਼ਾ ਹੈ। ਇਹ ਤੁਹਾਨੂੰ ਦਿਖਾਉਂਦੀ ਹੈ ਕਿ ਤੁਸੀਂ ਅਸਲ ਵਿੱਚ ਕੀ ਚਾਹੁੰਦੇ ਹੋ। ਇਸ ਨੂੰ ਦੂਜਿਆਂ ਨੂੰ ਹੇਠਾਂ ਸੁੱਟਣ ਲਈ ਨਾ ਵਰਤੋ, ਬਲਕਿ ਆਪਣੇ ਆਪ ਨੂੰ ਉੱਪਰ ਚੁੱਕਣ ਲਈ ਇੱਕ ਪ੍ਰੇਰਣਾ ਵਜੋਂ ਵਰਤੋ। ਆਪਣੇ ਅੰਦਰੂਨੀ ਸੰਸਾਰ ਦੇ ਮਾਲਕ ਬਣੋ। ਤਾਂ ਦੋਸਤੋ, ਚੁਣੌਤੀ ਪੂਰੀ ਹੋਈ। ਕੀ ਤੁਹਾਡਾ ਨਜ਼ਰੀਆ ਬਦਲਿਆ? ਗੁੱਸਾ, ਹਉਮੈ, ਈਰਖਾ, ਇਹ ਤੁਹਾਡੇ ਦੁਸ਼ਮਣ ਨਹੀਂ। ਇਹ ਤੁਹਾਡੇ ਦਿਮਾਗ ਦਾ ਡੈਸ਼ਬੋਰਡ ਹਨ। ਜਿਵੇਂ ਗੱਡੀ ਦੇ ਡੈਸ਼ਬੋਰਡ ਤੇ ਤੇਲ ਖਤਮ ਹੋਣ ਦੀ ਬੱਤੀ ਜਗਦੀ ਹੈ, ਉਸੇ ਤਰ੍ਹਾਂ ਗੁੱਸਾ ਦੱਸਦਾ ਹੈ ਕਿ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ। ਈਰਖਾ ਦੱਸਦੀ ਹੈ ਕਿ ਤੁਹਾਨੂੰ ਮਿਹਨਤ ਕਰਨ ਦੀ ਲੋੜ ਹੈ। ਹਉਮੈ ਦੱਸਦੀ ਹੈ ਕਿ ਤੁਸੀਂ ਕੁਝ ਬਿਹਤਰ ਕਰਨ ਦੇ ਕਾਬਲ ਹੋ। ਸਮੱਸਿਆ ਬੱਤੀ ਵਿੱਚ ਨਹੀਂ, ਸਮੱਸਿਆ ਇਹ ਹੈ ਕਿ ਅਸੀਂ ਬੱਤੀ ਨੂੰ ਦੇਖ ਕੇ ਗੱਡੀ ਨੂੰ ਅੱਗ ਲਾ ਦਿੰਦੇ ਹਾਂ, ਬਜਾਏ ਇਸ ਵਿੱਚ ਤੇਲ ਪਵਾਉਣ ਦੇ। ਇਹਨਾਂ ਭਾਵਨਾਵਾਂ ਨੂੰ ਦਬਾਓ ਨਾ, ਇਹਨਾਂ ਨੂੰ ਸੁਣੋ, ਇਹਨਾਂ ਨੂੰ ਸਮਝੋ, ਇਹਨਾਂ ਦੀ ਊਰਜਾ ਨੂੰ ਸਹੀ ਦਿਸ਼ਾ ਦਿਓ। ਕਿਉਂਕਿ ਜਿਸ ਦਿਨ ਤੁਸੀਂ ਆਪਣੇ ਅੰਦਰ ਦੇ ਇਹਨਾਂ ਯੋਧਿਆਂ ਨਾਲ ਦੋਸਤੀ ਕਰ ਲਈ, ਉਸ ਦਿਨ ਤੁਹਾਨੂੰ ਬਾਹਰ ਦੀ ਦੁਨੀਆ ਵਿੱਚ ਕੋਈ ਨਹੀਂ ਹਰਾ ਸਕਦਾ। ਅਤੇ ਅੰਤ ਵਿੱਚ ਮੇਰਾ ਸਵਾਲ ਤੁਹਾਡੇ ਲਈ, ਅੱਜ ਦੀ ਇਸ ਗੱਲਬਾਤ ਤੋਂ ਬਾਅਦ ਤੁਸੀਂ ਆਪਣੀ ਕਿਹੜੀ ਭਾਵਨਾ ਨਾਲ ਦੋਸਤੀ ਕਰਨ ਦਾ ਫੈਸਲਾ ਕੀਤਾ ਹੈ? ਕਿਹੜੇ ਦੁਸ਼ਮਣ ਨੂੰ ਅੱਜ ਤੁਸੀਂ ਆਪਣਾ ਸਭ ਤੋਂ ਵੱਡਾ ਯੋਧਾ ਮੰਨੋਗੇ? ਹੇਠਾਂ ਕਮੈਂਟ ਵਿੱਚ ਮੇਰੇ ਨਾਲ ਅਤੇ ਬਾਕੀ ਸਾਰਿਆਂ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਜੇ ਇਸ ਗੱਲਬਾਤ ਨੇ ਸੱਚਮੁੱਚ ਤੁਹਾਡੀ ਸੋਚ ਨੂੰ ਛੂਹਿਆ ਹੈ, ਤਾਂ ਆਪਣਾ ਪਿਆਰ ਦਿਖਾਉਣ ਲਈ ਲਾਈਕ ਦਾ ਬਟਨ ਦਬਾਓ। ਇਸ ਨੂੰ ਆਪਣੇ ਉਹਨਾਂ ਦੋਸਤਾਂ ਨਾਲ ਸ਼ੇਅਰ ਕਰੋ ਜੋ ਸ਼ਾਇਦ ਆਪਣੀਆਂ ਭਾਵਨਾਵਾਂ ਨਾਲ ਲੜ ਰਹੇ ਹਨ। ਅਤੇ ਭਵਿੱਖ ਵਿੱਚ ਅਜਿਹੀਆਂ ਹੀ ਹੋਰ ਜ਼ਿੰਦਗੀ ਬਦਲਣ ਵਾਲੀਆਂ ਗੱਲਾਂ ਸੁਣਨ ਲਈ ਗੱਲਬਾਤ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਸੋਚਦੇ ਰਹੋ ਤੇ ਸਵਾਲ ਕਰਦੇ ਰਹੋ। ਅਗਲੀ ਗੱਲਬਾਤ ਵਿੱਚ ਜਲਦੀ ਮਿਲਾਂਗੇ। ਤੁਹਾਡਾ ਧੰਨਵਾਦ।